ਇਹ ਤਾਂ ਤਿੰਨ ਵੱਜੇ ਨੇ ਯਾਰ। ਉਹ ਯਾਰ ਮੈਂ ਕੱਪੜੇ ਪਾ ਕੇ ਆ ਗਿਆ ਬਸ, ਤੂੰ ਐ ਕਰ ਮੇਰੀ ਸੀਟ ਬੁੱਕ ਰੱਖ।
ਖੜ ਜਾ ਖੜ ਜਾ, ਤੇਰੀ ਮੈਂ ਕਰਾਉਣੀ ਆ ਸੀਟ ਬੁੱਕ, ਜਿੱਧਰੋਂ ਆਇਆ ਉਧਰ ਹੀ ਵੜ ਜਾ।
ਇੱਕ ਮਿੰਟ। ਉਹ ਨਾ ਨਾ, ਇਹ ਵਿਚਾਰੀ ਇਹ ਤੁਹਾਡੀ ਭਾਬੀ ਨਹੀਂ ਕੁਛ ਕਹਿੰਦੀ ਹੈਗੀ ਯਾਰ। ਨਾ ਨਾ, ਇਹ ਤਾਂ ਵਿਚਾਰੀ ਦੇ ਮੂੰਹ ਚੋਂ ਫੁੱਲ ਕਿਰਦੇ ਨੇ। ਨਾ ਨਾ ਯਾਰ, ਅੱਜ ਨਹੀਂ ਮੈਂ ਆਉਂਦਾ ਹੈਗਾ। ਹਾਂ।
ਨਾ ਇਹਨਾਂ ਦੇ ਘਰ ਵਾਲੀਆਂ ਕੁਛ ਕਹਿੰਦੀਆਂ ਨਹੀਂ?
ਉਹ ਯਾਰ ਇਹ ਕੁਛ ਨਹੀਂ ਕਹਿੰਦੀਆਂ ਹੈਗੀਆਂ, ਪੜੀਆਂ ਲਿਖੀਆਂ ਨੇ ਥੋੜੀਆਂ ਵੱਧ, ਉੱਚ ਕੁਆਲਿਟੀ 'ਚ ਪੜ੍ਹਾਈਆਂ ਲਿਖਾਈਆਂ ਕਰੀ ਹੁੰਦੇ ਨੇ। ਇਹ ਤਾਂ ਐ ਨਹੀਂ ਪਤਾ ਆਪਦੇ ਘਰ ਵਾਲੇ ਨੂੰ ਚੱਕ ਕੇ ਕਹਿ ਦੇਣ ਵੀ ਆਹ ਚੱਕ ਦੋ ਹਜ਼ਾਰ ਰੁਪਈਆ ਲੈ ਜਾ, ਇਹ ਤਾਂ ਇਹੀ ਨੇ।
ਇੱਧਰ ਨੂੰ ਮੂੰਹ ਕਰ, ਮੈਂ ਕੀ ਨੰਗ ਮਲੰਗਣੀ ਆ? ਆ ਚੱਕ ਦੋ ਹਜ਼ਾਰ ਰੁਪਈਆ। ਉਹ ਜਿਆਦੇ ਪੜੀਆਂ ਲਿਖੀਆਂ ਨੇ, ਮੈਂ ਕੀ ਬੁੱਝਣਾ? ਕਰ ਆਪਦੇ ਦੋਸਤਾਂ ਨੂੰ ਫੋਨ ਵੀ ਚਲੋ ਚੱਲੀਏ।
ਹੈਲੋ, ਉਹ ਮੈਂ ਆਉਣਾ ਫਿਰ ਓਏ। ਹਾਂ ਚੰਗਾ।